ਰਾਮ ਭਜੋ ਵੀ ਰਾਮ ਰਾਮ, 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 ਰਾਮ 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 ਰਾਮ, ਰਾਮ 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 ਭਜੋ ਵੀ ਰਾਮ ਰਾਮ।
ਸਤਿਕਾਰਯੋਗ ਗੁਰੂ ਮਾਤਾ ਜੀ ਦੇ ਜਨਮ ਦਿਹਾੜੇ ਮੌਕੇ ਮਿਤੀ 9 ਨਵੰਬਰ ਨੂੰ ਮਹਿੰਦੀਪੁਰ ਬਾਲਾ ਜੀ ਦਾ ਵਿਸ਼ਾਲ ਜਾਗਰਣ ਸੰਕਟ ਮੋਚਨ ਦਰਬਾਰ ਸ਼੍ਰੀ ਬਾਲਾ ਜੀ ਦੇ ਮੰਦਰ ਵਿਸ਼ਵਕਰਮਾ ਟਾਊਨ ਆਤਮ ਪਾਰਕ ਲੁਧਿਆਣਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਪ੍ਰੈਸ ਵਾਰਤਾ ਰਾਹੀਂ ਮੰਦਰ ਪ੍ਰਬੰਧਕਾਂ ਵੱਲੋਂ ਦਿੱਤੀ ਗਈ। ਕਰਵਾਏ ਜਾਣ ਵਾਲੇ ਸਮਾਗਮ ਸੰਬੰਧੀ ਉਹਨਾਂ ਕੀ ਕੁਝ ਸਾਂਝਾ ਕੀਤਾ, ਸੁਣੋ ਤੁਸੀਂ ਵੀ।
ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹੜਾ 9 ਨਵੰਬਰ ਦਿਨ ਐਤਵਾਰ ਸ਼੍ਰੀ ਬਾਲਾ ਜੀ ਮਹਾਰਾਜ ਦਾ ਵਿਸ਼ਾਲ ਜਾਗਰਣ ਹੋ ਰਿਹਾ। ਸਭ ਨੂੰ ਇਹ ਦੱਸਣ ਵਾਸਤੇ, ਸੇਵਾਦਾਰਾਂ ਦੀ ਸਾਰੀ ਡਿਊਟੀਆਂ ਲਗਾਉਣ ਵਾਸਤੇ, ਕੋਈ ਸੇਵਾਦਾਰਾਂ ਦਾ ਉਤਸ਼ਾਹ ਬਹੁਤ ਸੀਗਾ ਕਿ ਸਾਡੀ ਸੇਵਾ ਲਗਾਓ ਵੱਧ ਤੋਂ ਵੱਧ ਜਿੰਨੀ ਅਸੀਂ ਕਰ ਸਕਦੇ ਹਾਂ। ਤੋਂ ਇੱਕ ਨੈਚੁਰਲੀ ਇੱਕ ਪਲੇਟਫਾਰਮ ਬਣਾਉਣਾ ਪੈਂਦਾ, ਉਸੇ ਰਿਗਾਰਡਿੰਗ ਹੀ ਅੱਜ ਸਾਰੀ ਮੀਟਿੰਗ ਰੱਖੀ ਗਈ ਹੈ ਤਾਂ ਕਿ ਇਸ ਜਾਗਰਣ ਨੂੰ ਹੋਰ ਕਿਸੇ ਤਰ੍ਹਾਂ ਦੀ ਕੋਈ ਮੈਨੇਜਮੈਂਟ 'ਚ ਕਮੀ ਨਾ ਰਹਿ ਜਾਵੇ, ਤਾਂ ਕਿ ਜਿੰਨੀ ਸੰਗਤ ਆਣੀ ਆ ਸਾਰੇ ਆਪਣਾ ਪ੍ਰੋਪਰ ਆਨੰਦ ਲੈ ਕੇ ਜਾਣ। ਉਹਦੇ ਰਿਗਾਰਡਿੰਗ ਹੀ ਅੱਜ ਸਾਰੀ ਮੀਟਿੰਗ ਰੱਖੀ ਗਈ ਹੈ। ਤਾਂ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਾਗਰਣ 'ਚ ਆ ਕੇ ਹਾਜ਼ਰੀ ਲਗਵਾਉਣ, ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ।
ਇਸ ਕਾਨਫਰੰਸ ਦਾ ਮਤਲਬ ਜੋ ਮੈਂ ਕਰ ਰਿਹਾ, ਪ੍ਰੈਸ ਕਾਨਫਰੰਸ ਵਾਲੇ ਵੀ ਜੋ ਮੀਡੀਆ ਵਾਲੇ ਆਏ ਨੇ, ਉਹਨਾਂ ਦਾ ਰੋਲ ਉਹੀ ਹੈ ਕਿ ਜਿੰਨੇ ਕੁ ਅਸੀਂ ਇੱਥੇ ਸੇਵਕ ਬੁਲਾਇਆ, ਉਹਨਾਂ ਨੂੰ ਹੀ ਪਤਾ ਕਿ ਮੀਟਿੰਗ ਦਾ ਮਤਲਬ ਕੀ ਹੈ, ਸੇਵਾ ਅੱਛੀ ਕਰਨੀ, ਜੇ ਕਰਨਾ ਉਹ ਕਰਨਾ, ਟਾਈਮ ਜਗ੍ਹਾ ਸਭ ਕੁਝ ਦੱਸਿਆ ਗਿਆ। ਤਾਂ ਮੀਡੀਆ ਵਾਲਿਓ, ਤੁਹਾਡਾ ਵੀ ਇੱਕ ਬਹੁਤ ਬੜਾ ਯੋਗਦਾਨ ਆ, ਤੁਸੀਂ ਕਿੱਥੇ ਤੱਕ ਪਹੁੰਚਾ ਦੀ ਮੇਰੀ ਇਹ ਖਬਰ ਜਿਹੜੀ ਹੈ, ਅੱਜ ਦਾ ਜੋ ਮੀਟਿੰਗ ਹੈ। ਪ੍ਰੈਸ ਕਾਨਫਰੰਸ ਦਾ ਮਤਲਬ ਇਹੀ ਹੁੰਦਾ ਕਿ ਤੁਸੀਂ ਦੂਸਰਿਆਂ ਤੱਕ ਇਹ ਗੱਲ ਪਹੁੰਚਾ ਦੇਣੀ ਹੈ ਕਿ ਗੁਰੂ ਮਾਤਾ ਜੀ ਦਾ ਜਨਮ ਦਿਨ ਮਨਾ ਰਹੇ ਨੇ ਬੜੀ ਸ਼ਰਧਾ ਪਿਆਰ ਦੇ ਨਾਲ, ਬਾਲਾ ਜੀ ਦਾ ਗੁਣਗਾਨ ਕਰਨਾ। ਤੁਸੀਂ ਸਾਰੇ ਉੱਥੇ ਆਓ, ਆ ਕੇ ਆਪਣੇ ਆਪਣੇ ਹਿਸਾਬ ਨਾਲ ਕਿਰਪਾ ਲਓ ਬਾਲਾ ਜੀ ਮਹਾਰਾਜ ਦੀ। ਇਹ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ ਮੀਡੀਆ ਵਾਲੇ ਦਾ, ਅੱਛੀ ਖਬਰ ਅੱਛੀ ਲੋਕਾਂ ਤੱਕ ਪਹੁੰਚਾ ਦੇਣੀ, ਕਿਉਂ ਅਸੀਂ ਹਰ ਜਗ੍ਹਾ ਜਾ ਕੇ ਦੱਸ ਨਹੀਂ ਸਕਦੇ, ਅਖਬਾਰ ਅਸੀਂ ਦਿੰਦੇ ਨਹੀਂ। ਤਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਸੀਂ ਮੇਰੀ ਆਵਾਜ਼ ਜੋ ਪ੍ਰੋਗਰਾਮ ਹੈ ਉਹਦੇ ਬਾਰੇ ਦੂਰ ਤੱਕ ਪਹੁੰਚਾਓ, ਲੋਕਾਂ ਨੂੰ ਪਤਾ ਲੱਗੇ, ਪ੍ਰੈਜੈਂਟੇਸ਼ਨ ਅੱਛੀ ਹੋਏ। ਇਹ ਮਕਸਦ ਆ, ਹੋਰ ਕੋਈ ਮਕਸਦ ਨਹੀਂ।
ਰਾਮ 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 ਰਾਮ। ਜੈ ਸ਼੍ਰੀ ਰਾਮ।
ਇਹ ਜ਼ੋਰ ਦੀ ਬੋਲਣਾ ਪੈਣਾ, ਬਾਲਾ ਜੀ ਤਾਂ ਹੀ ਆਉਣਗੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਰਾਮ ਭਜੋ ਵੀ ਰਾਮ ਰਾਮ, ਰਾਮ ਭਜੋ ਵੀ ਰਾਮ ਰਾਮ, ਰਾਮ ਭਜੋ ਵੀ ਰਾਮ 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 ਭਜੋ ਵੀ ਰਾਮ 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 ਰਾਮ।